ਬਸ ਬਾਈ, ਧੰਨਵਾਦ।
ਪੰਜਾਂ ਨੇ ਸੀਸ ਦਿੱਤੇ, ਕੁਰਬਾਨ ਕਰ ਦਿੱਤਾ। ਗੁਰੂ ਦਾ ਹੁਕਮ ਮੰਨ ਕੇ।
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਲਓ ਜੀ, ਪਲਾਈਵੁੱਡ ਪੈ ਕੇ ਐਨ A to Z ਕੰਮ ਰੈਡੀ ਕਰਤਾ ਆਪਾਂ। ਤੇ ਬਸ ਹੁਣ ਸਰੀਏ ਵਾਲੇ ਦੀ ਕਮੀ ਆ, ਸਰੀਏ ਵਾਲਾ ਆ ਗਿਆ, ਬਸ ਸਰੀਆ ਬੰਨ੍ਹਣ ਲੱਗਦੇ ਆ। ਲਓ ਜੀ, ਟੇਪ ਵੀ ਆਪਣੀ ਲੱਗ ਗਈ ਤੇ ਹੁਣ ਕੱਲੀ ਸਰੀਏ ਵਾਲੇ ਦੀ ਕਮੀ ਪੈਂਦੀ ਹੈ। ਸਰੀਏ ਵਾਲਾ ਨਹੀਂ ਪਹੁੰਚਿਆ ਆਪਣੇ ਕੋਲ ਹਾਲੇ ਬੰਦਾ। ਜੇ ਸਰੀਏ ਵਾਲਾ ਪਹੁੰਚ ਜੇ ਤਾਂ ਸਰੀਆ ਵੀ ਧਰਦੇ ਹੋ ਜਾਈਏ। ਕੰਮ ਆਪਣਾ ਤਿਆਰ ਹੋ ਗਿਆ ਜਮਾਂ। ਲਓ ਜੀ, ਲੈਂਟਰ ਆਪਣਾ ਪੈਣ ਲੱਗ ਗਿਆ ਤੇ ਪਹਿਲਾਂ ਆਪਾਂ ਤੋਂ ਵੀਡੀਓ ਨਹੀਂ ਬਣੀ ਤੇ ਬਾਕੀ ਮਸ਼ੀਨ ਚੱਲ ਪਈ ਆਪਣੀ ਤੇ ਖਿੱਚੀ ਜਾਂਦਾ ਕੰਮ ਆਪਣਾ। ਲਓ ਜੀ, ਲੈਂਟਰ ਆਪਣਾ ਤਕਰੀਬਨ ਪੈ ਗਿਆ, ਲਵੇ ਲੱਗ ਗਿਆ ਕੰਮ। ਇੱਧਰ ਆ ਬਾਥਰੂਮਾਂ ਦਾ ਪਵਾਉਣ ਲੱਗ ਗਏ। ਆਪਣਾ ਇੱਕ ਖਾਨਾ ਰਹਿ ਗਿਆ, ਉਹ ਪਾਉਣੇ ਆ। ਪਾ ਕੇ ਵੀਡੀਓ ਦੀ ਕਰਦੇ ਆ ਸਮਾਪਤੀ। ਮਿਲਾਂਗੇ ਨਵੇਂ ਕੰਮ ਤੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।